ਬਿਲਕੁਲ ਵੀ ਇਹਨਾਂ ਦੇ ਵਿੱਚ ਕੋਈ ਤੇੜ ਨਹੀਂ। ਸਾਰੀਆਂ ਆਪਾਂ ਵੱਟ ਕੇ ਰੱਖ ਲਈਆਂ। ਟਾਈਮ ਤਾਂ ਜ਼ਰੂਰ ਲੱਗਦਾ, ਪਰ ਇੰਨਾ ਕਿ ਸਕੂਨ ਮਿਲਦਾ, ਆਪਦੇ ਹੱਥੀਂ ਚੀਜ਼ ਬਣਾਈ ਦਾ ਸਕੂਨ ਮਿਲਦਾ ਏ ਵੀ ਆਪਾਂ ਆਪਦੇ ਹੱਥਾਂ 'ਚ ਚੀਜ਼ ਬਣਾਈ। ਹੁਣ ਤੁਹਾਨੂੰ ਦੱਸਿਆ ਹੀ ਹੈ ਨਿੰਬੂਆਂ ਨੇ ਸਾਡਾ ਕੀ ਹਾਲ ਕੀਤਾ। ਤੇ ਘਰੇ ਚੀਜ਼ ਬਣਾਈ ਦਾ ਬਹੁਤ ਫਾਇਦਾ ਵੀ ਹੁੰਦਾ ਤੇ ਯਕੀਨ ਵੀ ਹੁੰਦਾ। ਵਿੱਚ ਆਪਾਂ ਰੋਟੀਆਂ ਪਕਾਉਣ ਲੱਗ ਗਏ। ਰੋਟੀ ਦੀ ਵੀ ਭੁੱਖ ਲੱਗੀ ਹੋਈ, ਸਾਰੇ ਰੋਟੀ ਮੰਗੀ ਜਾਂਦੇ ਆ। ਦੇਸੀ ਘਿਓ ਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਜਸਪੀ, ਮੈਨੂੰ ਇੱਕ ਚਮਚਾ ਫੜਾ, ਸੁੱਕਿਆ ਹੋਵੇ ਚਮਚਾ। ਮੈਂ ਹੀ ਲੈ ਲੈਣੀ ਫਿਰ, ਤੇਰੇ ਹੱਥ ਗਿੱਲੇ। ਇਸ ਹਿਸਾਬ ਨਾਲ ਆਪਾਂ ਘਿਓ ਪਾਵਾਂਗੇ, ਜਿਵੇਂ ਆਪਾਂ ਫਰਾਈ ਕਰਨੀ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਇਸ ਤਰੀਕੇ ਦੇ ਨਾਲ ਟਰਾਈ ਕਰਿਓ ਗੁਲਾਬ ਜਾਮੁਨ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਘਿਓ ਗਰਮ ਹੋ ਜਾਏ, ਫਿਰ ਆਪਾਂ ਫਰਾਈ ਕਰਦੇ। ਘੱਟ ਗੈਸ ਰੱਖ ਕੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਤੇ ਹੌਲੀ ਹੌਲੀ ਆਪਾਂ ਛੱਡਾਂਗੇ ਇਹਨਾਂ ਨੂੰ, ਕਿਉਂਕਿ ਘੱਟ ਗੈਸ ਤੇ ਹੀ ਸੋਹਣੀਆਂ ਬਣਨੀਆਂ। ਜੇ ਆਪਾਂ ਫੁੱਲ ਗੈਸ ਕਰਤਾ ਤੇ ਵਿੱਚੋਂ ਕੱਚੀਆਂ ਰਹਿ ਜਾਣਗੀਆਂ ਤੇ ਉੱਪਰੋਂ ਸਾਰੀਆਂ ਜਲ ਜਾਣਗੀਆਂ। ਬਿਲਕੁਲ ਆਪਾਂ ਗੈਸ ਜਿਹੜਾ ਘੱਟ ਕੀਤਾ ਹੋਇਆ। ਕਿੰਨਾ ਸੋਹਣਾ ਕਲਰ ਆ ਰਿਹਾ ਤੇ ਗੈਸ ਬਿਲਕੁਲ ਘੱਟ ਆ। ਬਸ ਇੱਕ ਇਹ ਗੱਲ ਹਮੇਸ਼ਾ ਯਾਦ ਰੱਖਣੀ ਵੀ ਘੱਟ ਗੈਸ ਤੇ ਬਣਾਉਣੀ ਆ। ਜਦੋਂ ਵੀ ਚਾਹਣੀ ਦੇ ਵਿੱਚ ਇਹ ਆਪਾਂ ਪਾਉਣੀਆਂ ਤੇ ਬਿਲਕੁਲ ਠੰਡੀਆਂ ਕਰਕੇ ਪਾਉਣੀਆਂ। ਇਵੇਂ ਆਪਾਂ ਹੁਣ ਸਾਰੀਆਂ ਬਣਾ ਕੇ ਤਿਆਰ ਕਰ ਲੈਂਦੇ, ਫਰਾਈ ਕਰ ਲੈਂਦੇ ਸਾਰੀਆਂ। ਦੂਜਾ ਪੂਰਾ ਇਹ ਬਹੁਤ ਸੋਹਣੀਆਂ ਬਣ ਰਹੀਆਂ। ਇਹਨੂੰ ਆਇਆ ਵੀ ਹੁਣ ਦਾਦੀ ਮੈਨੂੰ ਨਾਲ ਨਾਲ ਚੱਕ ਲਵੇ ਰਸੋਈ ਦੇ ਵਿੱਚ।
ਲਓ ਜੀ, ਸਾਰੀਆਂ ਗੁਲਾਬ ਜਾਮਣਾਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਤੇ ਹੁਣ ਇਹਨੂੰ ਆਪਾਂ ਪਾਉਣੇ ਆ ਚਾਹਣੀ ਦੇ ਵਿੱਚ, ਤੇ ਗਰਮ ਗਰਮ ਚਾਹਣੀ ਦੇ ਵਿੱਚ ਕਦੇ ਵੀ ਨਹੀਂ ਪਾਉਣੀਆਂ। ਆਪਾਂ ਚਾਹਣੀ ਜਿਹੜੀ ਪਹਿਲਾਂ ਬਣਾ ਕੇ ਰੱਖ ਲਈ ਸੀ, ਹੁਣ ਕੋਸੀ ਜੀ ਆ, ਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਪਾ ਦਿੰਨੇ ਆ। ਰਾਜ ਨੂੰ ਟੇਕ ਨਹੀਂ ਆਉਂਦੀ, ਬੈਟਰੀ ਮੁੱਕ ਗਈ। ਚਾਹਣੀ ਠੰਡੀ ਹੋ ਗਈ ਤੇ ਆਪਾਂ ਚਾਹਣੀ ਨੂੰ ਇਸ ਖੁੱਲੇ ਭਾਂਡੇ ਦੇ ਵਿੱਚ ਪਾ ਲੈਂਦੇ ਆ। ਤੇ ਨਾਲ ਹੀ ਆਪਾਂ ਇਲਾਇਚੀਆਂ ਦੇ ਜਿਹੜੇ ਬੀ ਆ, ਪੱਤੇ ਆ ਹਨਾ, ਇਲਾਇਚੀਆਂ ਦੀਆਂ ਛਿਲਕਾਂ ਜਿਹੜੀਆਂ, ਉਹ ਵੀ ਸਾਰੀਆਂ ਵਿੱਚੇ ਪਾ ਦਾਂਗੇ। ਸਮੈਲ ਰਸੋਈ ਦੇ ਵਿੱਚ ਆਇਆ ਐ ਸਮੈਲ ਆਉਂਦੀ, ਜਿਵੇਂ ਵਿਆਹ ਵਾਲੇ ਘਰੇ ਸਮੈਲ ਨਹੀਂ ਆਉਂਦੀ ਹੁੰਦੀ, ਤੇ ਪਤਾ ਲੱਗ ਜਾਂਦਾ ਵੀ ਵਿਆਹ ਵਾਲਾ ਘਰ ਆ ਹਨਾ। ਤੇ ਆਪਾਂ ਹੌਲੀ ਹੌਲੀ ਇਹਨਾਂ ਨੂੰ ਸਾਰੀਆਂ ਨੂੰ ਇਹਨਾਂ ਦੇ ਵਿੱਚ ਛੱਡ ਦਿੰਨੇ ਆ। ਤੇ ਚਮਚਾ ਕੜਛੀ ਇਹਨਾਂ ਨੂੰ ਵਿੱਚ ਕੋਈ ਨਹੀਂ ਮਾਰਨਾ, ਜਿੰਨੀ ਦੇਰ ਤੱਕ ਸਾਰੀ ਚਾਹਣੀ ਨਹੀਂ ਪੀ ਲੈਂਦੀਆਂ, ਉਨੀ ਦੇਰ ਤੱਕ ਕੋਈ ਚਮਚਾ ਕੜਛੀ ਨਹੀਂ ਮਾਰਨਾ ਇਹਨਾਂ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। Thank you so much. ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਇਕੱਲਾ ਕੋਈ ਨਹੀਂ ਵੱਡਾ, ਤੇ ਤੁਹਾਡੇ ਨਾਲ ਹੀ ਆ। ਸਾਰੀਆਂ ਆਪਾਂ ਠੰਡੀਆਂ ਹੋ ਗਈਆਂ, ਚਾਹਣੀ ਵੀ ਠੰਡੀ ਹੋ ਗਈ ਤੇ ਆਪਣੀਆਂ ਗੁਲਾਬ ਜਾਮਣਾਂ ਵੀ ਠੰਡੀਆਂ ਹੋ ਗਈਆਂ। ਦੇਖੋ ਹੁਣ ਇਹ ਉੱਪਰ ਤੱਕ ਭਰਿਆ ਹੋਇਆ, ਜਿਵੇਂ ਜਿਵੇਂ ਇਹਨਾਂ ਨੇ ਸਾਰੀ ਚਾਹਣੀ ਪੀ ਲਈ, ਉਵੇਂ ਉਵੇਂ ਨਾਲ ਨਾਲ ਬੈਠ ਜਾਣਾ। ਸਾਰੀਆਂ ਨੂੰ ਆਪਾਂ ਇਹਨਾਂ ਨੂੰ ਹੌਲੀ ਹੌਲੀ ਕੜਛੀ ਦੀ ਮਦਦ ਦੇ ਨਾਲ ਹੌਲੀ ਹੌਲੀ ਦਬਾ ਦਿੰਨੇ ਆ। ਜੇ ਆਪਾਂ ਨੂੰ ਇਹ ਜ਼ਿਆਦਾ ਲੱਗ ਰਿਹਾ ਤਾਂ ਆਪਾਂ ਦੂਸਰੇ ਭਾਂਡੇ ਵਿੱਚ ਵੀ ਕੱਢ ਲਾਂਗੇ। ਪਹਿਲਾਂ ਆਪਾਂ ਇਹਨਾਂ ਦੇ ਵਿੱਚ ਹੀ ਇਹਨਾਂ ਨੂੰ ਡਿਪ ਕਰਾਂਗੇ ਸਾਰੀਆਂ ਨੂੰ। ਪੋਲੇ ਪੋਲੇ ਹੱਥ ਦੇ ਨਾਲ ਇਹਨਾਂ ਨੂੰ ਡਿਪ ਕਰਨਾ। ਨਾਲ ਦੀ ਨਾਲ ਇਹਨਾਂ ਨੇ ਵੈਸੇ ਚਾਹਣੀ ਪੀ ਕੇ ਬਹਿ ਜਾਣਾ ਬਸ। ਦੇਖ ਸਕਦੇ ਆ ਕਿੰਨਾ ਸੋਹਣਾ ਕਲਰ ਆਇਆ ਗੁਲਾਬ ਜਾਮਣਾਂ ਦਾ, ਤੇ ਸਾਰੀਆਂ ਚਾਹਣੀ ਦੇ ਵਿੱਚ ਇਹ ਡਿਪ ਹੋ ਗਈਆਂ ਨੇ। ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। Okay, bye.